ਦੋ ਹਜ਼ਾਰ ਪੱਚੀ ਦੇ ਆਗਮਨ ਨੂੰ ਲੈ ਕੇ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਨਤਮਸਤਕ ਹੋਣ ਵਾਸਤੇ ਪਹੁੰਚੇ ਹੋਏ ਨੇ। ਜਿੱਥੇ ਦੋ ਹਜ਼ਾਰ ਚੌਵੀ ਦੀਆਂ ਮਿ- ਖੱਟੀਆਂ ਮਿੱਠੀਆਂ ਯਾਦਾਂ ਲੋਕ ਸੰਜੋ ਕੇ ਬੈਠੇ ਹੋਏ ਸਨ, ਉੱਥੇ ਦੋ ਹਜ਼ਾਰ ਪੱਚੀ ਦੇ ਲੈ ਕੇ ਉਹਨਾਂ ਵੱਲੋਂ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾ ਰਹੀ। ਤੁਸੀਂ ਦੇਖ ਸਕਦੇ ਹੋ ਕਿ ਬਾਰਾਂ ਵਜੇ ਦਾ ਸਮਾਂ ਜਿਹੜਾ ਹੈ ਉਹ ਹੋ ਚੱਲਾ ਹੈ, ਲੇਕਿਨ ਹੁਣ ਸੰਗਤਾਂ ਜਿਹੜੀਆਂ ਨੇ ਲਗਾਤਾਰ ਹੀ ਇੱਥੇ ਪਹੁੰਚਦੀਆਂ ਹੋਈਆਂ ਵੀ ਅ, ਨਜ਼ਰ ਆ ਰਹੀਆਂ ਨੇ। ਹਾਲਾਂਕਿ ਅ, ਜੇਕਰ ਗੱਲ ਕੀਤੀ ਜਾਵੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ, ਤਾਂ ਦਰਬਾਰ ਸਾਹਿਬ ਦੇ ਇਹ ਬਾਹਰ ਦੇ ਪਲਾਜ਼ੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅ, ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਆਪਣੇ ਇਸ ਅ, ਪਲ ਨੂੰ ਜਿਹੜਾ ਹੈ ਮੋਬਾਈਲਾਂ ਦੇ ਵਿੱਚ ਕੈਦ ਜਿਹੜਾ ਹੈ ਉਹ ਅ, ਕੀਤਾ ਜਾ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਵੱਡੇ ਅ, ਜਿਹੜੇ ਨੇ ਰਾਜਨੀਤਿਕ ਲੀਡਰ ਜਿਹੜੇ ਨੇ ਉਹ ਵੀ ਇੱਥੇ ਪਹੁੰਚਦੇ ਹੋਏ ਹੁਣ ਅ, ਨਜ਼ਰ ਆਉਣਗੇ। ਜੇਕਰ ਪਿਛ- ਅ, ਕੁਝ ਸਮੇਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਅਮ, ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਅ, ਪਹੁੰਚੇ ਹੋਏ ਸਨ, ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਅ, ਜੋ ਬਿਕਰਮ ਸਿੰਘ ਮਜੀਠੀਆ ਨੇ ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆਉਣਗੇ। ਲੇਕਿਨ ਤੁਹਾਨੂੰ ਇਹ ਘੰਟਾ ਘਰ ਚੌਂਕ ਵਾਲੇ ਪਾਸੇ ਦੇ ਡਿਉੜੀ ਦੀਆਂ ਤਸਵੀਰਾਂ ਵਿਖਾ ਦਿੰਦੇ ਹਾਂ, ਜਿੱਥੇ ਕਿ ਮੋਬਾਈਲ ਹੱਥ ਵਿੱਚ ਅ, ਜੋ ਹੈ ਸੰਗਤਾਂ ਵੱਲੋਂ ਫੜਿਆ ਗਿਆ ਹੈ ਔਰ ਫੜ ਕੇ ਜਿਹੜਾ ਹੈ ਆਪਣੇ ਇਸ ਪਲ ਨੂੰ ਜਿਹੜਾ ਹੈ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ welcome ਕਰਨ ਵਾਸਤੇ ਅ, ਪਹੁੰਚਿਆ ਜਾ ਰਿਹਾ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਅ, ਜਿੱਥੇ ਸ਼ਰਧਾਲੂ ਜਿਹੜੇ ਨੇ ਉੱਥੇ ਪਹੁੰਚਦੇ ਨੇ ਅਤੇ ਪਹੁੰਚਣ ਤੋਂ ਬਾਅਦ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਨੇ ਕਿ ਦੋ ਹਜ਼ਾਰ ਪੱਚੀ ਉਹਨਾਂ ਵਾਸਤੇ ਅ, ਵਧੀਆ ਢੰਗ ਨਾਲ ਜਿਹੜੀ ਹੈ ਉਹ ਅ, ਨਿਕਲ ਸਕੇ। ਲੇਕਿਨ ਜੇਕਰ ਅਮ, ਅ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਜੇਕਰ ਰੋਜ਼ਾਨਾ ਲੋਕ ਲੱਖਾਂ ਦੀ ਗਿਣਤੀ 'ਚ ਇੱਥੇ ਪਹੁੰਚਦੇ ਨੇ, ਤਾਂ ਅੱਜ ਦੇ ਦਿਹਾੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹੜਾ ਨੇ ਉਹ ਅ, ਲੋਕ ਜਿਹੜੇ ਨੇ ਜਾਂ ਸ਼ਰਧਾਲੂ ਜਿਹੜੇ ਨੇ, ਗਿਣਤੀ ਜਿਹੜੀ ਨੇ ਉਹ ਡਬਲ ਹੋ ਜਾਂਦੀ ਹੈ। ਹੁਣ ਇੱਕ ਸੈਕਿੰਡ ਹੀ ਰਹਿ ਗਿਆ ਹੈ ਬਾਰਾਂ ਵਜੇ ਨੂੰ। ਤੁਸੀਂ ਦੇਖ ਸਕਦੇ ਹੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਹੈ ਉਹ ਉਹ ਉਹ, ਅ, ਹੋ ਗਿਆ ਹੈ ਔਰ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਉਹ ਇੱਥੇ ਕੀਤੀ ਜਾ ਰਹੀ ਹੈ। ਚਾਹੇ ਉਹ ਦੇਸ਼ ਤੋਂ ਲੋਕ ਆਏ ਹੋਣ, ਚਾਹੇ ਵਿਦੇਸ਼ ਤੋਂ ਲੋਕ ਆਏ ਹੋਣ, ਹਰ ਇੱਕ ਵਿਅਕਤੀ ਦੇ ਹੱਥ 'ਚ ਆਪਣਾ ਮੋਬਾਈਲ ਹੈ। ਮੋਬਾਈਲ ਦੇ ਵਿੱਚ ਉਹ ਤੋਂ ਸੁੰਦਰ ਤਸਵੀਰਾਂ ਕੈਦ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਨਵੇਂ ਸਾਲ ਦੇ ਮੌਕੇ ਦੇ ਉੱਤੇ ਕੀਤੀਆਂ ਜਾਂਦੀਆਂ ਰਹੀਆਂ ਨੇ। ਲੇਕਿਨ ਕਿਤੇ ਨਾ ਕਿਤੇ ਜੋ ਲੋਕ ਹਿਲ ਸਟੇਸ਼ਨਾਂ ਤੇ ਜਾ ਕੇ ਸੱਚਖੰਡ ਸ਼੍ਰੀ ਦ- ਜੋ ਅ, ਹਿਲ ਸਟੇਸ਼ਨਾਂ ਤੇ ਜਾ ਕੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਨੇ, ਲੇਕਿਨ ਕਿਤੇ ਨਾ ਕਿਤੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵੀ ਲੋਕ ਪਹੁੰਚਦੇ ਨੇ, ਸ਼ਰਧਾਲੂ ਇੱਥੇ ਪਹੁੰਚਦੇ ਨੇ ਅਤੇ ਇੱਥੇ ਪਹੁੰਚਣ ਤੋਂ ਬਾਅਦ ਜਿਹੜਾ ਹੈ ਉਹਨਾਂ ਵੱਲੋਂ ਜ਼ਰੂਰ ਜਿਹੜੀ ਹੈ ਸ਼ੁਰੂਆਤ ਜਿਹੜੀ ਹੈ ਉਹ ਅ, ਕੀਤੀ ਜਾਂਦੀ ਹੈ। ਲੇਕਿਨ ਬਾਰਾਂ ਵੱਜ ਚੁੱਕੇ ਨੇ ਤੇ ਬਾਰਾਂ ਵਜਣ ਤੋਂ ਬਾਅਦ ਜਿਹੜਾ ਹੈ ਹੁਣ ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾਲੂ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਤੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਜ਼ਰੂਰ ਇੱਥੇ ਕੀਤੀ ਗਈ ਹੈ। ਕੁਝ ਛੋਟੇ ਬੱਚੇ ਬੱਚੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਨੇ। ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਲਡਨ ਟੈਂਪਲ ਪਹੁੰਚੇ ਹੋ ਆਪ, ਪੰਜਾਬੀ ਬੋਲੋਗੇ? ਕੀ ਕਹਿਣਾ ਚਾਹੋਗੇ? ਦੋ ਹਜ਼ਾਰ ਪੱਚੀ ਦਾ welcome ਕਰਨ ਵਾਸਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸੱਚਖੰਡ ਜੀ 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 ਕੀ ਕਹਿਣਾ ਚਾਹੋਗੇ ਤੁਸੀਂ?
ਦੋ ਹਜ਼ਾਰ ਪੱਚੀ ਸਾਰਿਆਂ ਨਾਲ ਖੁਸ਼ੀਆਂ ਭਰਿਆ ਆਵੇ।
ਤੁਸੀਂ ਪਹੁੰਚੇ ਹੋ ਬੱਚਿਆਂ ਦੇ ਨਾਲ, ਫੈਮਿਲੀ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਦੋ ਹਜ਼ਾਰ ਪੱਚੀ ਜੋ ਵੀ ਹੈ, ਜੋ ਨਵਾਂ ਆ ਰਿਹਾ, ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਖਿੜੇ ਮੱਥੇ ਆਵੇ, ਸਾਰੇ ਖੁਸ਼ ਰਹਿਣ, ਇਹੀ ਅਰਦਾਸ ਕਰਦੇ ਆ ਜੀ।
ਜੀ ਹੂੰ ਹੂੰ ਕੀ ਸਮਝਦੇ ਹੋ ਦੋ ਹਜ਼ਾਰ ਚੌਵੀ ਦੀਆਂ ਖੱਟੀਆਂ ਮਿੱਠੀਆਂ ਯਾਦਾਂ ਹੋਣਗੀਆਂ, ਉਹਦੇ ਨਾਲ ਦੋ ਹਜ਼ਾਰ ਪੱਚੀ ਅੱਗੇ ਵਧੇ ਜਾਂ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਨਵੀਆਂ ਯਾਦਾਂ ਜੁੜਨੀਆਂ ਨੇ ਉਹਨਾਂ ਬਾਰੇ ਸੋਚ ਰਹੇ ਹੋ ਕੁਛ ਨਾ ਕੁਛ?
ਜੋ ਹੋਊਗਾ ਜੀ ਪਰਮਾਤਮਾ ਵਧੀਆ ਹੀ ਕਰੂੰਗਾ ਜੀ, ਸਰਬੱਤ ਦਾ ਭਲਾ ਹੋਵੇ।
ਲੇਕਿਨ ਕਈ ਲੇਕਿਨ ਕਈ ਲੋਕ ਜਿਹੜੇ ਨੇ ਉਹ ਹਿਲ ਸਟੇਸ਼ਨਾਂ ਤੇ ਜਾ ਕੇ ਜਿਹੜੇ ਆ ਉਹ ਨਵੇਂ ਸਾਲ ਨੂੰ ਮਨਾਉਂਦੇ ਨੇ। ਤੁਸੀਂ ਸਾਰਾ ਪਰਿਵਾਰ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦਿਮਾਗ 'ਚ ਆਇਆ ਤੁਹਾਡੇ ਦਿਮਾਗ ਦਾ?
ਹਰ ਕਿਸੇ ਦੀ ਆਪਣੇ ਮਨ ਦੀ ਖੁਆਇਸ਼ ਆ ਜੀ।
ਹੂੰ
ਸਾਡੀ ਖੁਆਇਸ਼ ਇੱਥੇ ਸੀ ਤਾਂ ਅਸੀਂ ਇੱਥੇ ਆਏ ਪਰਿਵਾਰ ਨਾਲ।
ਹੂੰ ਸੋ ਇਹ ਉਹ ਪਰਿਵਾਰ ਹੈ ਜਿਹੜੇ ਇੱਥੇ ਪਹੁੰਚੇ ਹੋਏ ਨੇ ਅਤੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਹੈ ਨਵੇਂ ਸਾਲ ਨੂੰ ਜਿਹੜਾ ਹੈ ਉਹ welcome ਜਿਹੜਾ ਹੈ ਇੱਥੇ ਕੀਤਾ ਜਾ ਰਿਹਾ ਹੈ। ਮੋਬਾਈਲ ਸਾਰਿਆਂ ਦੇ ਹੱਥਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬੇਸ਼ੱਕ ਤੁਸੀਂ ਆਤਿਸ਼ਬਾਜ਼ੀ ਵੀ ਦੇਖ ਸਕਦੇ ਹੋ ਕਿ ਆਤਿਸ਼ਬਾਜ਼ੀ ਜਿਹੜੀ ਹੈ ਉਹ ਵੀ ਅੰਦਰ ਜਿਹੜੀ ਹੈ ਜ਼ਰੂਰ ਕੀਤੀ ਗਈ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਹੀਂ ਕੀਤੀ ਗਈ, ਇਹ ਪ੍ਰਾਈਵੇਟ ਕੁਝ ਜਿਹੜੇ ਸ਼ਰਧਾਲੂ ਨੇ ਉਹ ਉਹਨਾਂ ਵੱਲੋਂ ਜਿਹੜੀ ਹੈ ਜਿਹੜੀ ਆਤਿਸ਼ਬਾਜ਼ੀ ਜਿਹੜੀ ਹੈ ਉਹ ਕੀਤੀ ਗਈ ਹੈ। ਲੇਕਿਨ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਕਾਫੀ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ। ਸਰ, ਕੀ ਕਹਿਣਾ ਚਾਹੋਗੇ? ਗੋਲਡਨ ਟੈਂਪਲ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਸਭ ਨੂੰ ਹੈਪੀ ਨਿਊ ਇਅਰ ਜੀ ਮੇਰੇ ਵੱਲੋਂ, ਸਾਰੇ ਦੇਸ਼ ਵਾਸੀਆਂ ਨੂੰ, ਅੰਮ੍ਰਿਤਸਰ ਨੂੰ, ਪੰਜਾਬ ਨੂੰ ਸਾਡੇ ਵੱਲੋਂ ਹੈਪੀ ਨਿਊ ਇਅਰ।
ਹੂੰ ਹੂੰ
ਸਾਰੇ ਵਸਦੇ ਰਹਿਣ, ਸਾਰੇ ਖੁਸ਼ ਰਹਿਣ ਜੀ। ਹੈਪੀ
ਯੰਗਸਟਰਸ ਨੂੰ ਕੀ ਕਹਿਣਾ ਚਾਹੋਗੇ? ਅਕਸਰ ਤੁਸੀਂ ਯੰਗਸਟਰ ਹੋ, ਕਈ ਯੰਗਸਟਰ ਜਿਹੜੇ ਨੇ ਹਿਲ ਸਟੇਸ਼ਨ ਤੇ ਗਏ ਹੋਏ ਨੇ, ਕਈ ਕਿਸੇ ਜਗ੍ਹਾ ਤੇ ਹੋਰ ਕਲੱਬਾਂ 'ਚ ਗਏ ਨੇ, ਤੁਸੀਂ ਹਰਮੰਦਰ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਇਸ ਵਾਰ?
ਰੱਬ ਦਾ ਨਾਂ ਲਓ ਜੀ। ਅੱਜ ਕੱਲ੍ਹ ਦੀ ਜਿੰਨੀਆਂ ਯੁਵਾ ਪੀੜ੍ਹੀਆਂ ਸਭ ਇਸ ਟਾਈਮ ਲੱਗੀਆਂ ਸ਼ਰਾਬਾਂ ਪੀ ਰਹੀਆਂ, ਨਸ਼ੇ ਕਰ ਰਹੀਆਂ।
ਹਾਂ
ਕਈ ਕਈ ਯੁਵਾ ਉੱਧਰ ਲੱਗੇ ਰੱਬ ਦੇ ਨਾਮ ਵੱਲ, ਕੋਈ ਮੰਦਰ ਗਿਆ, ਗੁਰਦੁਆਰੇ ਗਿਆ, ਕੋਈ ਚਰਚ ਗਿਆ, ਸਭ ਵਧੀਆ ਜਗ੍ਹਾ ਤੇ ਜਾ ਰਹੇ ਨੇ।
ਹਾਂ ਅਰਦਾਸ ਕੀਤੀ ਹੈ? ਕੀ ਅਰਦਾਸ ਕੀਤੀ ਹੈ ਦੋ ਹਜ਼ਾਰ ਪੱਚੀ ਵਾਸਤੇ?
ਦੋ ਹਜ਼ਾਰ ਪੱਚੀ ਵਾਸਤੇ ਕੀਤੀ ਹੈ ਕਿ ਸਾਰੇ ਸੁੱਖ ਸ਼ਾਂਤ ਰਹਿਣ, ਸਭ ਦਾ ਬਹੁਤ ਵਧੀਆ ਰਹੇ ਸਾਰੇ।
ਹਾਂ ਬਿਲਕੁਲ ਬਿਲਕੁਲ, ਇਹ ਸੁੱਖ ਸ਼ਾਂਤੀ ਜਿਹੜੀ ਹੈ ਜ਼ਰੂਰ ਮੰਗੀ ਗਈ ਹੈ। ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਮੈਂ ਕਹਿਣਾ ਚਾਹੂੰਗਾ ਜੀ, ਮਹਾਰਾਜ ਦਾ ਇੰਨਾ ਸ਼ੁਕਰ ਹੈ, ਗੁਰੂ ਰਾਮਦਾਸ ਜੀ ਦਾ ਇੰਨਾ ਸ਼ੁਕਰ ਹੈ, ਮਹਾਰਾਜ ਨੇ ਆਪਣੇ ਦਰ ਤੇ ਬੁਲਾਇਆ ਔਰ ਮਹਾਰਾਜ ਦੋ ਹਜ਼ਾਰ ਪੱਚੀ 'ਚ ਸਭ ਵਾਸਤੇ ਖੁਸ਼ੀਆਂ ਦਾ ਸਾਲ ਲਿਆਉਣ।
ਹੂੰ ਤੁਸੀਂ ਯੰਗਸਟਰ ਹੋ, ਯੰਗਸਟਰ ਬਾਹਰ ਹਿਲ ਸਟੇਸ਼ਨਾਂ ਤੇ ਨਜ਼ਰ ਆਉਂਦੇ ਨੇ, ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਹੋ, ਕਿਸ ਤਰ੍ਹਾਂ ਦਿਮਾਗ 'ਚ ਸੀਗਾ ਇਹ?
ਨਹੀਂ, ਆਪਣਾ ਤੇ ਗੁਰੂ ਰਾਮਦਾਸ ਜੀ ਦੀ ਪੂਰੀ ਕਿਰਪਾ, ਮਹਾਰਾਜ ਨੇ ਆਪਣੇ ਚਰਨਾਂ ਵਿੱਚ ਲਾਗ ਰੱਖਣਾ, ਮਹਾਰਾਜ ਨੇ ਆਪਣੇ ਦਰ ਤੇ ਬੁਲਾਇਆ ਔਰ ਮੈਂ ਤੇ ਇਹੀ ਕਹੂੰਗਾ ਕਿ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਮਹਾਰਾਜ ਦੇ ਦਰ ਤੋਂ ਹੀ ਕਰੋ।
ਕੀ ਅਰਦਾਸ ਬੇਨਤੀ ਕੀਤੀ ਹੈ ਕਿ ਕੀ ਸੋਚਦੇ ਦੋ ਹਜ਼ਾਰ ਪੱਚੀ 'ਚ ਕੀ ਹੋਣਾ ਚਾਹੀਦਾ ਤੁਹਾਡੇ ਵਾਸਤੇ ਜਾਂ ਤੁਹਾਡੇ ਕੋਲ?
ਮਹਾਰਾਜ ਕਿਰਪਾ ਕਰਨ, ਜੋ ਵੀ ਪਿਛਲੇ ਸਾਲ ਭੁੱਲਾਂ ਹੋਈਆਂ ਉਹ ਬਖਸ਼ਣ ਅਤੇ ਇਸ ਸਾਲ ਬਹੁਤ ਖੁਸ਼ੀਆਂ ਦਾ ਲਿਆਉਣ, ਸਭ ਵਾਸਤੇ ਹੰਡਾਣ, ਵਧੀਆ ਹੰਡਾਣ।
ਹੂੰ ਕਿਸ ਤਰ੍ਹਾਂ ਇੱਥੇ ਸੈਲੀਬ੍ਰੇਟ ਕੀਤਾ ਜਾ ਰਿਹਾ? ਮੈਂ ਬੋਲੇ ਸੋਹਣੇ ਹਾਲ ਦੇ ਜੈਕਾਰੇ ਲੱਗ ਰਹੇ ਨੇ ਸਾਰੇ।
ਜੈਕਾਰੇ ਲੱਗ ਰਹੇ, ਮਹਾਰਾਜ ਦੀ ਪੂਰੀ ਕਿਰਪਾ ਗੁਰੂ ਰਾਮਦਾਸ ਜੀ ਦੀ ਔਰ ਪੂਰੀ ਕਿਰਪਾ ਰਹੇਗੀ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਸੰਗਤਾਂ ਨੇ, ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਜਿਹੜਾ ਹੈ ਇੱਥੇ ਗਵਾਹੀ ਦਿੰਦਾ ਹੈ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜੋ ਸ਼ਰਧਾਲੂ ਨੇ ਉਹ ਜ਼ਰੂਰ ਨਤਮਸਤਕ ਹੋਣ ਵਾਸਤੇ ਵੀ ਪਹੁੰਚੇ ਹੋਏ ਨੇ। ਹਾਲਾਂਕਿ ਕਈ ਜੋ ਲੋਕ ਨੇ ਜਾਂ ਕਈ ਅ, ਲੋਕ ਜਿਹੜੇ ਨੇ ਉਹ ਹਿਲ ਸਟੇਸ਼ਨਾਂ ਤੇ ਪਹੁੰਚ ਕੇ ਜਿਹੜੇ ਨੇ ਉਹ ਆਪਣਾ ਨਵਾਂ ਸਾਲ ਜਿਹੜਾ ਹੈ ਸੈਲੀਬ੍ਰੇਟ ਕਰਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਇਹ ਸ਼ਰਧਾ ਜੋ ਲੋਕ ਨੇ ਜਾਂ ਇਹ ਸ਼ਰਧਾਲੂ ਜਿਹੜੇ ਨੇ, ਇਹਨਾਂ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਗਈ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਉਹਨਾਂ ਵੱਲੋਂ ਗਲਤੀਆਂ ਹੋਈਆਂ ਨੇ ਜਾਂ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਖੱਟੀਆਂ ਮਿੱਠੀਆਂ ਯਾਦਾਂ ਨੇ, ਉਹਨਾਂ ਨੂੰ ਜਿਹੜਾ ਹੈ ਭੁੱਲ ਕੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਹੈ ਆਪਣੀ ਨਵੀਂ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾਵੇ। ਲੇਕਿਨ ਨੌਜਵਾਨ ਜਿਹੜੇ ਨੇ ਉਹ ਇਹ ਵੀ ਗੱਲ ਕਹਿ ਰਹੇ ਨੇ ਕਿ ਸਾਨੂੰ ਨਸ਼ੇ ਨੂੰ ਛੱਡ ਕੇ, ਸਾਰੇ ਲਾਮਤਾਂ ਛੱਡ ਕੇ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਜ਼ਰੂਰ ਆਪਣਾ ਸਥਾਨ ਬਣਾਉਣਾ ਚਾਹੀਦਾ, ਤਾਂ ਜੋ ਕਿ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਰਹਿ ਕੇ ਆਪਣੇ ਭੈ ਜਿਹੜਾ ਮੰਨ ਕੇ ਜਿਹੜਾ ਹੈ ਗੁਰੂ ਦਾ ਕਰ ਸਕੀਏ। ਹੁਣ ਦੋ ਹਜ਼ਾਰ ਪੱਚੀ ਨੂੰ ਲੈ ਕੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਵੀਆਂ-ਨਵੀਆਂ ਕ੍ਰੀਏਟੀਵਿਟੀ ਸਾਹਮਣੇ ਆਉਂਦੀਆਂ ਨੇ ਜਾਂ ਦੋ ਹਜ਼ਾਰ ਚੌਵੀ ਦੀਆਂ ਖੱਟੀਆਂ ਮਿੱਠੀਆਂ ਯਾਦਾਂ ਲੋਕ ਛੱਡ ਕੇ ਕਿਸ ਤਰ੍ਹਾਂ ਦੋ ਹਜ਼ਾਰ ਪੱਚੀ ਦੇ ਵਿੱਚ ਆਪਣਾ ਨਵਾਂ ਸਫ਼ਰ ਸ਼ੁਰੂ ਕਰਦੇ ਨੇ। ਲੇਕਿਨ ਕਈ ਸ਼ਰਧਾਲੂਆਂ ਵੱਲੋਂ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਬਾਰਾਂ ਵਜੇ ਜੋ ਹੈ ਉਹ ਨਿਊ ਇਅਰ ਜਿਹੜਾ ਹੈ ਸੈਲੀਬ੍ਰੇਟ ਕੀਤਾ ਗਿਆ ਤੇ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ ਉਹ welcome ਜਿਹੜਾ ਹੈ ਉਹ ਕੀਤਾ ਗਿਆ ਹੈ। ਕੈਮਰਾ ਪਰਸਨ ਵੰਸ਼ਨਾ ਗੁਰਪ੍ਰੀਤ ਸਿੰਘ, the unmute, Amritsar Sahib.